ਜਿਨ੍ਹਾਂ ਲੋਕਾਂ ਦੇ ਕੋਈ ਦੋਸਤ ਨਹੀਂ ਹੁੰਦੇ ਉਹਨਾਂ ਦੇ ਵਿੱਚ ਆ ਸੱਤ ਤਰ੍ਹਾਂ ਦੇ ਗੁਣ ਜ਼ਰੂਰ ਹੁੰਦੇ ਨੇ ਸਾਡੇ ਸਮਾਜ ਦੇ ਵਿੱਚ ਅਕਸਰ ਇਹ ਮੰਨਿਆ ਜਾਂਦਾ ਕਿ ਜੇ ਤੁਹਾਡੇ ਦੋਸਤਾਂ ਦਾ ਵੱਡਾ ਸਰਕਲ ਨਹੀਂ ਆ ਤਾਂ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਦੇ ਅਧੂਰੇ ਜਾਂ ਕਮਜ਼ੋਰ ਹੋ ਅਸੀਂ ਇਕੱਲੇ ਰਹਿਣ ਵਾਲੇ ਲੋਕਾਂ ਨੂੰ ਦੇਖ ਕੇ ਅਕਸਰ ਤਰਸ ਖਾਂਦੇ ਆ ਪਰ ਇਹ ਇੱਕ ਬਹੁਤ ਵੱਡੀ ਗਲਤਫਹਿਮੀ ਆ ਮੈਂ ਅੱਜ ਤੁਹਾਨੂੰ ਇੱਕ ਅਜਿਹੀ ਸੱਚਾਈ ਦੱਸਣ ਜਾ ਰਿਹਾ ਜੋ ਤੁਹਾਡਾ ਨਜ਼ਰੀਆ ਪੂਰੀ ਤਰ੍ਹਾਂ ਬਦਲ ਦੇਊਗੀ ਅਸਲ ਦੇ ਵਿੱਚ ਬਹੁਤ ਸਾਰੇ ਸਫਲ ਅਤੇ ਮਹਾਨ ਵਿਅਕਤੀ ਜਿਨ੍ਹਾਂ ਨੇ ਇਤਿਹਾਸ ਦੇ ਪੰਨੇ ਬਦਲ ਦਿੱਤੇ ਉਹ ਆਪਣੇ ਆਪ ਦੇ ਵਿੱਚ ਰਹਿਣਾ ਪਸੰਦ ਕਰਦੇ ਸੀ ਉਹਨਾਂ ਦਾ ਇਕੱਲਾਪਨ ਕਮਜ਼ੋਰੀ ਨਹੀਂ ਸਗੋਂ ਉਹਨਾਂ ਦੀ ਸਭ ਤੋਂ ਵੱਡੀ ਸੁਪਰ ਪਾਵਰ ਸੀ ਜੇ ਤੁਸੀਂ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹੋ ਤਾਰ ਰੁਕੋ ਇਸ ਤੋਂ ਪਹਿਲਾਂ ਕਿ ਤੁਸੀਂ ਆਪਣੇ ਆਪ ਨੂੰ ਨਾਕਰਤਮਕ ਸਮਝੋ ਤੁਹਾਨੂੰ ਆਪਣੇ ਅੰਦਰ ਛੁਪੇ ਸੱਤ ਅਦਭੁੱਤ ਗੁਣਾਂ ਬਾਰੇ ਜਾਣਨ ਦੀ ਲੋੜ ਹੈ ਇਹ ਗੁਣ ਤੁਹਾਨੂੰ ਬਾਕੀ ਦੁਨੀਆ ਨਾਲੋਂ ਵੱਖਰਾ ਬੁੱਧੀਮਾਨ ਅਤੇ ਤੇਜ਼ੀ ਨਾਲ ਸਫਲ ਬਣਾਉਂਦੇ ਨੇ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਜ਼ਰੂਰ ਇਹ ਤੁਹਾਡੀ ਜ਼ਿੰਦਗੀ ਬਦਲਣ ਦੀ ਸ਼ਕਤੀ ਰੱਖਦੀ ਹੈ ਸਭ ਤੋਂ ਪਹਿਲਾਂ ਇੱਕ ਠੋਸ ਗੱਲ ਸੁਣੋ ਸਾਈਕਲੋਜੀ ਦੀਆਂ ਕਈ ਸਟੱਡੀਜ਼ ਇਹ ਦੱਸਦੀਆਂ ਕਿ ਜਿਹੜੇ ਲੋਕ ਸਮਾਜਿਕ ਗਤੀਵਿਧੀਆਂ ਦੀ ਬਜਾਏ ਇਕੱਲੇ ਸਮਾਂ ਬਿਤਾਉਣਾ ਜ਼ਿਆਦਾ ਪਸੰਦ ਕਰਦੇ ਨੇ ਉਹ ਦੂਜਿਆਂ ਨਾਲੋਂ ਔਸਤ 20% ਜ਼ਿਆਦਾ ਸਵੈ ਮਲਾਂਕਣ ਕਰਦੇ ਨੇ ਇਸ ਦਾ ਮਤਲਬ ਹੈ ਕਿ ਉਹ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਜ਼ਿਆਦਾ ਡੰਗਾਈ ਨਾਲ ਸਮਝਦੇ ਨੇ ਜਦੋਂ ਤੁਸੀਂ ਆਪਣੇ ਅੰਦਰ ਝਾਕਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਬਿਹਤਰ ਬਣਾਉਂਦੇ ਹੋ ਇਸ ਲਈ ਸਾਡਾ ਦਾਵਾ ਏ ਇਕੱਲਾਪਨ ਕਮਜ਼ੋਰੀ ਨਹੀਂ ਸਗੋਂ ਸਫਲਤਾ ਲਈ ਜ਼ਰੂਰੀ ਇੰਟੈਲੀਜੈਂਸ ਆ ਦੋਸਤਾਂ ਦਾ ਵੱਡਾ ਗਰੁੱਪ ਹੋਣਾ ਚੰਗਾ ਏ ਪਰ ਇਕੱਲੇ ਹੋਣ ਦਾ ਮਤਲਬ ਇਹ ਏ ਕਿ ਤੁਹਾਡਾ ਦਿਮਾਗ ਅੰਦਰੂਨੀ ਵਿਕਾਸ ਤੇ ਕੰਮ ਕਰ ਰਿਹਾ ਏ ਅੱਗੇ ਅਸੀਂ ਇਹ ਸਾਬਤ ਕਰਾਂਗੇ ਕਿ ਕਿਵੇਂ ਇਕੱਲੇ ਰਹਿਣ ਵਾਲੇ ਲੋਕ ਸੱਤ ਖਾਸ ਗੁਣਾ ਕਰਕੇ ਜ਼ਿੰਦਗੀ ਦੇ ਵਿੱਚ ਦੂਰ ਦੂਰ ਤੱਕ ਨਿਕਲ ਜਾਂਦੇ ਨੇ ਗੁਣ ਨੰਬਰ ਪਹਿਲਾ ਬੇਮਿਸਾਲ ਆਤਮ ਨਿਰਪਰਤਾ ਇਸ ਸੂਚੀ ਦੇ ਵਿੱਚ ਸਭ ਤੋਂ ਪਹਿਲਾ ਗੁਣਾ ਏ ਬੇਮਿਸਾਲ ਆਤਮ ਨਿਰਪਰਤਾ ਦੋਸਤੋ ਜਦੋਂ ਸਾਡੇ ਆਲੇ-ਦੁਆਲੇ ਇੱਕ ਵੱਡਾ ਦੋਸਤਾਂ ਦਾ ਸਰਕਲ ਹੁੰਦਾ ਏ ਤਾਂ ਅਸੀਂ ਛੋਟੇ ਛੋਟੇ ਫੈਸਲਿਆਂ ਲਈ ਵੀ ਉਹਨਾਂ ਦੀ ਸਲਾਹ ਜਾਂ ਮਨਜ਼ੂਰੀ ਲੈਣ ਲੱਗ ਜਾਂਦੇ ਆ ਸਾਨੂੰ ਲੱਗਦਾ ਕਿ ਜੇ ਚਾਰ ਲੋਕ ਹਾਂ ਕਹਿਣਗੇ ਤਾਂ ਹੀ ਕੰਮ ਸਹੀ ਹੋਊਗਾ ਪਰ ਜਿੰਨਾਂ ਕੋਲ ਇਹ ਸਹਾਰਾ ਨਹੀਂ ਹੁੰਦਾ ਉਹ ਸ਼ੁਰੂ ਤੋਂ ਹੀ ਇਹ ਸਿੱਖ ਜਾਂਦੇ ਨੇ ਕਿ ਉਹਨਾਂ ਨੂੰ ਸਿਰਫ ਆਪਣੇ ਆਪ ਤੇ ਭਰੋਸਾ ਕਰਨਾ ਪਊਗਾ ਉਹ ਕਿਸੇ ਦੀ ਉਡੀਕ ਨਹੀਂ ਕਰਦੇ ਉਹ ਖੁਦ ਸੋਚਦੇ ਨੇ ਖੁਦ ਯੋਜਨਾ ਬਣਾਉਂਦੇ ਨੇ ਅਤੇ ਖੋਦੀ ਉਸ ਯੋਜਨਾ ਤੇ ਕੰਮ ਕਰਦੇ ਨੇ ਇਹੀ ਆਦਤ ਉਹਨਾਂ ਨੂੰ ਮਾਨਸਿਕ ਤੌਰ ਤੇ ਇੰਨਾ ਮਜ਼ਬੂਤ ਬਣਾਉਂਦੀ ਆ ਕਿ ਉਹ ਵੱਡੀਆਂ-ਵੱਡੀਆਂ ਮੁਸੀਬਤਾਂ ਦੇ ਵਿੱਚ ਵੀ ਉਹ ਹਾਰ ਨਹੀਂ ਮੰਨਦੇ ਉਹਨਾਂ ਨੂੰ ਡਰ ਨਹੀਂ ਲੱਗਦਾ ਕਿ ਜੇ ਮੈਂ ਫੇਲ ਹੋ ਗਿਆ ਤਾਂ ਉਸਤ ਕੀ ਕਹਿਣਗੇ ਕਿਉਂਕਿ ਉਹਨਾਂ ਦੀ ਪ੍ਰੇਰਣਾ ਦਾ ਸਰੋਤ ਅੰਦਰੋਂ ਆਉਂਦਾ ਏ ਇਹ ਲੋਕ ਫੈਸਲੇ ਲੈਣ ਦੇ ਵਿੱਚ ਬੇਹਦ ਤੇਜ਼ ਅਤੇ ਸਹੀ ਹੁੰਦੇ ਨੇ ਕਿਉਂਕਿ ਉਹਨਾਂ ਦੇ ਫੈਸਲੇ ਕਿਸੇ ਹੋਰ ਦੀ ਰਾਏ ਜਾਂ ਬਾਹਰੀ ਦਬਾਅ ਤੇ ਆਧਾਰਿਤ ਨਹੀਂ ਹੁੰਦੇ ਸਗੋਂ ਉਹਨਾਂ ਦੇ ਆਪਣੇ ਡੂੰਘੇ ਵਿਸ਼ਵਾਸ ਤੇ ਖੜੇ ਹੋਏ ਹੁੰਦੇ ਨੇ ਇਹ ਉਹ ਗੁਣਾ ਜੋ ਇੱਕ ਸਧਾਰਨ ਵਿਅਕਤੀ ਨੂੰ ਅਸਧਾਰਨ ਲੀਡਰ ਬਣਾਉਂਦਾ ਏ ਗੁਣ ਨੰਬਰ 2 অতি ਡੂੰਘਾ ਧਿਆਨ ਦੂਜਾ ਗੁਣ ਜਿਸ ਬਾਰੇ ਅਸੀਂ ਗੱਲ ਕਰਾਂਗੇ ਉਹ ਹੈ অতি ਡੂੰਘਾ ਧਿਆਨ ਸੋਚ ਕੇ ਦੇਖੋ ਜਦੋਂ ਤੁਹਾਡੇ ਕੋਲ ਹਰ ਦੂਜੇ ਘੰਟੇ ਦੋਸਤਾਂ ਦੇ ਮੈਸੇਜ ਗਰੁੱਪ ਕਾਲਾਂ ਜਾਂ ਪਾਰਟੀ ਦੀਆਂ ਯੋਜਨਾਵਾਂ ਨਹੀਂ ਆਉਂਦੀਆਂ ਤਾਂ ਕੀ ਹੁੰਦਾ ਤੁਹਾਡਾ ਦਿਮਾਗ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਤੋਂ ਪੂਰੀ ਤਰ੍ਹਾਂ ਮੁਕਤ ਹੋ ਜਾਂਦਾ ਜਿਨ੍ਹਾਂ ਲੋਕਾਂ ਦੇ ਦੋਸਤ ਘੱਟ ਹੁੰਦੇ ਨੇ ਉਹ ਆਪਣੀ ਸਾਰੀ ਊਰਜਾ ਆਪਣੀ ਸਾਰੀ ਮਾਨਸਿਕ ਸ਼ਕਤੀ ਸਿਰਫ ਇੱਕ ਟੀਚੇ ਤੇ ਲਗਾਉਂਦੇ ਨੇ ਵੱਡੇ ਦੋਸਤਾਂ ਦੇ ਸਰਕਲ ਵਾਲੇ ਲੋਕ ਭਾਵੇਂ ਹੱਸਦੇ ਖੇਡਦੇ ਨੇ ਪਰ ਉਹਨਾਂ ਦਾ ਸਮਾਂ ਅਕਸਰ ਛੋਟੀਆਂ-ਛੋਟੀਆਂ ਸਮਝੌਤੀਆਂ ਜਾਂ ਸਮਾਜਿਕ ਜ਼ਿੰਮੇਵਾਰੀਆਂ ਦੇ ਵਿੱਚ ਵੰਡਿਆ ਜਾਂਦਾ ਇਸ ਦੇ ਉਲਟ ਇਕੱਲੇ ਰਹਿਣ ਵਾਲੇ ਵਿਅਕਤੀ ਆਪਣੇ ਟੀਚਿਆਂ ਨੂੰ ਐਨੀ ਡੰਗਾਈ ਨਾਲ ਦੇਖਦੇ ਨੇ ਜਿਵੇਂ ਕਿ ਲੇਜ਼ਰ ਲਾਈਟ ਇਹ ਕਾਰਨ ਹੈ ਕਿ ਉਹ ਅਕਸਰ ਬਹੁਤ ਗੁੰਜਲਦਾਰ ਸਮੱਸਿਆ ਨੂੰ ਵੀ ਹੱਲ ਕਰ ਲੈਂਦੇ ਨੇ ਅਤੇ ਜਲਦੀ ਸਫਲਤਾ ਦੀਆਂ ਪੌੜੀਆਂ ਤੇ ਚੜਦੇ ਨੇ ਯਾਦ ਰੱਖੋ ਜਿੱਥੇ ਧਿਆਨ ਹੁੰਦਾ ਉੱਥੇ ਹੀ ਸਫਲਤਾ ਹੁੰਦੀ ਹੈ ਗੁਣ ਨੰਬਰ 3 ਉੱਚ ਪੱਧਰੀ ਸਵੈ ਜਾਗਰੂਕਤਾ ਸਾਡਾ ਤੀਜਾ ਅਦਭੁਤ ਗੋਣਾ ਹੈ ਉੱਚ ਪੱਧਰੀ ਸਵੈ ਜਾਗਰੂਕਤਾ ਸਵੈ ਜਾਗਰੂਕਤਾ ਦਾ ਮਤਲਬ ਹੈ ਕਿ ਆਪਣੇ ਆਪ ਨੂੰ ਆਪਣੀਆਂ ਭਾਵਨਾਵਾਂ ਨੂੰ ਆਪਣੀਆਂ ਕਮਜ਼ੋਰੀਆਂ ਨੂੰ ਅਤੇ ਆਪਣੀ ਤਾਕਤ ਨੂੰ ਡੰਗਾਈ ਨਾਲ ਜਾਨਣਾ ਜਦੋਂ ਕੋਈ ਆਲੇ ਦੁਆਲੇ ਨਹੀਂ ਹੁੰਦਾ ਤਾਂ ਸਾਨੂੰ ਆਪਣੇ ਅੰਦਰ ਆਉਣ ਵਾਲੇ ਵਿਚਾਰ ਜਿਆਦਾ ਸਾਫ਼ ਦਿਖਾਈ ਦਿੰਦੇ ਨੇ ਆ ਇਕੱਲੇ ਰਹਿਣ ਵਾਲੇ ਲੋਕ ਬਹੁਤ ਜ਼ਿਆਦਾ ਆ ਉਹ ਚਿੰਤਨ ਕਰਦੇ ਨੇ ਉਹ ਸੋਚਦੇ ਨੇ ਮੈਂ ਕੌਣ ਆ ਮੇਰਾ ਟੀਚਾ ਕੀ ਆ ਮੈਂ ਕਿੱਥੇ ਗਲਤੀ ਕੀਤੀ ਉਹ ਨਾ ਤਾਂ ਦੂਜਿਆਂ ਨੂੰ ਦੋਸ਼ ਦਿੰਦੇ ਨੇ ਅਤੇ ਨਾ ਹੀ ਉਹਨਾਂ ਦੀ ਪ੍ਰਸ਼ੰਸਾ ਤੇ ਨਿਰਪਰ ਕਰਦੇ ਨੇ ਇਸ ਡੂੰਗੀ ਸਵੈ ਸਮਝ ਦੇ ਕਾਰਨ ਉਹ ਭਾਵਨਾਤਮਕ ਤੌਰ ਤੇ ਵਧੇਰੇ ਮਜ਼ਬੂਤ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਉਹ ਕਿਸ ਚੀਜ਼ ਤੇ ਕੰਮ ਕਰ ਰਹੇ ਆ ਅਤੇ ਉਹਨਾਂ ਨੂੰ ਕਿਸ ਸੁਧਾਰ ਦੀ ਲੋੜ ਆ ਜਿਸ ਵਿਅਕਤੀ ਨੂੰ ਆਪਣੇ ਆਪ ਦੀ ਸਭ ਤੋਂ ਚੰਗੀ ਸਮਝ ਹੁੰਦੀ ਆ ਉਹ ਦੁਨੀਆ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਸਹੀ ਫੈਸਲੇ ਲੈ ਕੇ ਅੱਗੇ ਵਧਦਾ ਏ ਯਾਦ ਰੱਖੋ ਆਪਣੇ ਆਪ ਨੂੰ ਜਾਨਣਾ ਹੀ ਸਭ ਤੋਂ ਵੱਡੀ ਗਿਆਨ ਦੀ ਸ਼ੁਰੂਆਤ ਆ ਗੋਣਾ ਨੰਬਰ 4 ਰਚਨਾਤਮਕ ਦਾਦਾ ਝਰਨਾ ਸਾਡਾ ਚੌਥਾ ਆਦਬਤ ਗੋਣਾ ਹੈ ਰਚਨਾਤਮਕ ਦਾਦਾ ਝਰਨਾ ਕੀ ਤੁਸੀਂ ਕਦੇ ਸੋਚਿਆ ਕਿ ਜ਼ਿਆਦਾਤਰ ਮਹਾਨ ਕਲਾਕਾਰ ਲੇਖਕ ਕਵੀ ਅਤੇ ਵਿਗਿਆਨੀ ਅਕਸਰ ਇਕੱਲੇ ਕਿਉਂ ਰਹਿੰਦੇ ਨੇ ਇਸ ਦਾ ਕਾਰਨ ਬਹੁਤ ਸਪਸ਼ਟ ਹੈ ਰਚਨਾਤਮਕਤਾ ਨੂੰ ਸ਼ਾਂਤੀ ਚਾਹੀਦੀ ਹੈ ਰੌਲੇ ਰੱਪੇ ਦੇ ਵਿੱਚ ਸਮੂਹ ਦੇ ਵਿੱਚ ਤੁਹਾਡਾ ਦਿਮਾਗ ਪਹਿਲਾਂ ਹੀ ਮੌਜੂਦ ਵਿਚਾਰਾਂ ਨੂੰ ਦੁਹਰਾਉਂਦਾ ਰਹਿੰਦਾ ਹੈ ਪਰ ਜਦੋਂ ਕੋਈ ਵਿਅਕਤੀ ਇਕੱਲਾ ਹੁੰਦਾ ਉਸ ਦਾ ਮਨ ਆਜ਼ਾਦ ਹੁੰਦਾ ਇਹ ਬਾਕਸ ਤੋਂ ਬਾਹਰ ਸੋਚਣਾ ਸ਼ੁਰੂ ਕਰ ਦਿੰਦਾ ਅਤੇ ਨਵੇਂ ਅਸਾਧਾਰਨ ਵਿਚਾਰਾਂ ਨੂੰ ਜਨਮ ਦਿੰਦਾ ਹੈ ਦੋਸਤਾਂ ਨਾਲ ਗੱਲਬਾਤ ਅਕਸਰ ਉਹਨਾਂ ਚੀਜ਼ਾਂ ਤੇ ਕੇਂਦਰਿਤ ਹੁੰਦੀ ਹੈ ਜੋ ਪਹਿਲਾਂ ਤੋਂ ਮੌਜੂਦ ਨੇ ਪਰ ਇਕੱਲੇਪਣ ਦੇ ਵਿੱਚ ਤੁਹਾਡਾ ਮਨ ਨਵੀਂ ਖੋਜ ਕਰਦਾ ਜਿਨ੍ਹਾਂ ਲੋਕਾਂ ਦੇ ਦੋਸਤ ਕਟ ਹੁੰਦੇ ਨੇ ਉਹ ਆਪਣੇ ਖਿਆਲਾਂ ਦੇ ਵਿੱਚ ਜ਼ਿਆਦਾ ਸਮਾਂ ਬਤਾਉਂਦੇ ਨੇ ਅਤੇ ਇਹ ਖਿਆਲ ਹੀ ਬਾਅਦ ਦੇ ਵਿੱਚ ਵੱਡੀਆਂ ਖੋਜਾਂ ਕਲਾਕ੍ਰਿਤੀਆਂ ਅਤੇ ਨਵੀਆਂ ਕੰਪਨੀਆਂ ਦੀ ਨਹੀਂ ਬਣਦੇ ਨੇ ਇਸ ਲਈ ਜੇ ਤੁਸੀਂ ਇਕੱਲੇ ਹੋ ਤਾਂ ਤੁਹਾਡਾ ਦਿਮਾਗ ਦੁਨੀਆ ਨੂੰ ਕੁਝ ਨਵਾਂ ਦੇਣ ਲਈ ਤਿਆਰ ਹੋ ਰਿਹਾ ਏ ਗੁਣ ਨੰਬਰ 5 ਸਮੇਂ ਦੀ ਸਹੀ ਕਦਰ ਸਾਡਾ ਪੰਜਵਾਂ ਅਤੇ ਸ਼ਾਇਦ ਸਭ ਤੋਂ ਜ਼ਰੂਰੀ ਗੁਣਾ ਸਮੇਂ ਦੀ ਸਹੀ ਕਦਰ ਜਿਨ੍ਹਾਂ ਲੋਕਾਂ ਦੇ ਦੋਸਤਾਂ ਦਾ ਵੱਡਾ ਗਰੁੱਪ ਹੁੰਦਾ ਉਹਨਾਂ ਦਾ ਬਹੁਤ ਸਾਰਾ ਸਮਾਂ ਸਮਾਜਿਕ ਜ਼ਿੰਮੇਵਾਰੀਆਂ ਗੱਲਬਾਤ ਜਾਂ ਬੇਕਾਰ ਦੀਆਂ ਗਤੀਵਿਧੀਆਂ ਦੇ ਵਿੱਚ ਨਿਕਲ ਜਾਂਦਾ ਜਿਸ ਨੂੰ ਅਸੀਂ ਟਾਈਮ ਵੇਸਟ ਕਹਿੰਦੇ ਆ ਇਸ ਦੇ ਉਲਟ ਇਕੱਲੇ ਰਹਿਣ ਵਾਲੇ ਲੋਕ ਆਪਣੇ ਸਮੇਂ ਨੂੰ ਇੱਕ ਬਹੁਤ ਹੀ ਕੀਮਤੀ ਨਿਵੇਸ਼ ਸਮਝਦੇ ਨੇ ਉਹਨਾਂ ਕੋਲ ਸਮਾਜਿਕ ਰੁਝੇਵਿਆਂ ਨੂੰ ਪੂਰਾ ਕਰਨ ਦਾ ਕੋਈ ਦਬਾਅ ਨਹੀਂ ਹੁੰਦਾ ਇਸ ਲਈ ਉਹ ਆਪਣਾ ਸਮਾਂ ਉਹਨਾਂ ਚੀਜ਼ਾਂ ਤੇ ਲਗਾਉਂਦੇ ਨੇ ਜੋ ਉਹਨਾਂ ਨੂੰ ਲੰਬੇ ਸਮੇਂ ਦੇ ਵਿੱਚ ਫਾਇਦਾ ਦੇਣਗੀਆਂ ਜਿਵੇਂ ਕਿ ਕਿਤਾਬ ਪੜ੍ਹਨਾ ਕੋਈ ਨਵਾਂ ਹੁਨਰ ਸਿੱਖਣਾ ਜਾਂ ਆਪਣੇ ਕੰਮ ਨੂੰ ਬਿਹਤਰ ਬਣਾਉਣਾ ਉਹ ਜਾਣਦੇ ਨੇ ਕਿ ਅੱਜ ਦਾ ਇਕੱਲੇ ਪਤਾਇਆ ਗਿਆ ਸਮਾਂ ਕੱਲ ਨੂੰ ਵੱਡੀ ਸਫਲਤਾ ਦੇ ਰੂਪ ਦੇ ਵਿੱਚ ਵਾਪਸ ਆਊਗਾ ਸਮੇਂ ਦੀ ਇਹ ਕਦਰ ਉਹਨਾਂ ਨੂੰ ਬਾਕੀਆਂ ਨਾਲੋਂ ਬਹੁਤ ਅੱਗੇ ਲੈ ਕੇ ਜਾਂਦੀ ਹੈ ਉਹ ਘੱਟ ਸਮੇਂ ਦੇ ਵਿੱਚ ਜ਼ਿਆਦਾ ਕੰਮ ਕਰ ਲੈਂਦੇ ਨੇ ਕਿਉਂਕਿ ਉਹਨਾਂ ਦਾ ਧਿਆਨ ਭਟਕਦਾ ਨਹੀਂ ਅਤੇ ਉਹ ਹਰ ਘੰਟੇ ਦੀ ਕੀਮਤ ਸਮਝਦੇ ਨੇ ਇਸ ਲਈ ਜੇ ਤੁਸੀਂ ਇਕੱਲੇ ਹੋ ਤਾਂ ਮੁਬਾਰਕਾਂ ਤੁਹਾਡਾ ਇਹ ਸਮਾਂ ਬਰਬਾਦ ਨਹੀਂ ਹੋ ਰਿਹਾ ਸਗੋਂ ਇਹ ਤੁਹਾਡੇ ਭੁੱਖ ਦਾ ਨਿਰਮਾਣ ਕਰ ਰਿਹਾ ਏ ਗੁਣ ਨੰਬਰ 6 ਮਜ਼ਬੂਤ ਨਿੱਜੀ ਸੀਮਾਵਾਂ ਸੀਮਾ ਗੁਣ ਜੋ ਇਕੱਲੇ ਲੋਕਾਂ ਦੇ ਵਿੱਚ ਪਾਇਆ ਜਾਂਦਾ ਉਹ ਹੈ ਮਜ਼ਬੂਤ ਨਿੱਜੀ ਸੀਮਾਵਾਂ ਜਦੋਂ ਤੁਹਾਡਾ ਕੋਈ ਵੱਡਾ ਦੋਸਤਾਂ ਦਾ ਗਰੁੱਪ ਨਹੀਂ ਹੁੰਦਾ ਤਾਂ ਤੁਹਾਡੇ ਤੇ ਸਮਾਜਿਕ ਦਬਾਅ ਘੱਟ ਹੁੰਦਾ ਤੁਸੀਂ ਨਾ ਕਹਿਣ ਤੋਂ ਨਹੀਂ ਡਰਦੇ ਆਮ ਤੌਰ ਤੇ ਲੋਕ ਦੋਸਤਾਂ ਨੂੰ ਨਜ਼ਰਅੰਦਾਜ਼ ਨਾ ਕਰਨ ਦੇ ਡਰੋਂ ਅਜਿਹੇ ਕੰਮ ਵੀ ਕਰ ਲੈਂਦੇ ਨੇ ਜੋ ਉਹਨਾਂ ਨੂੰ ਨਹੀਂ ਕਰਨੇ ਚਾਹੀਦੇ ਜੋ ਉਹਨਾਂ ਦੇ ਟੀਚਰ ਨੂੰ ਨੁਕਸਾਨ ਪਹੁੰਚਾਉਂਦੇ ਨੇ ਪਰ ਜਿਨ੍ਹਾਂ ਲੋਕਾਂ ਨੇ ਆਤਮ ਨਿਰਪਰਤਾ ਸਿੱਖ ਲਈ ਆ ਉਹ ਆਪਣੇ ਸਮੇਂ ਅਤੇ ਊਰਜਾ ਦੀ ਕਦਰ ਕਰਦੇ ਨੇ ਉਹ ਸਿਰਫ ਉਹੀ ਕਰਦੇ ਨੇ ਜੋ ਉਹਨਾਂ ਲਈ ਸਹੀ ਆ ਇਸ ਕਾਰਨ ਉਹ ਆਪਣੇ ਮਹੱਤਵਪੂਰਨ ਕੰਮਾਂ ਨੂੰ ਪਹਿਲ ਦਿੰਦੇ ਨੇ ਅਤੇ ਬੇਲੋੜੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਰਹਿੰਦੇ ਨੇ ਮਜਬੂਤ ਸੀਮਾਵਾਂ ਹੋਣ ਦਾ ਮਤਲਬ ਹੈ ਕਿ ਖੁਦ ਦੀ ਜ਼ਿੰਦਗੀ ਦਾ ਕੰਟਰੋਲ ਆਪਣੇ ਹੱਥ ਦੇ ਵਿੱਚ ਰੱਖਣਾ ਗੁਣ ਨੰਬਰ 7 ਡੂੰਘੇ ਅਤੇ ਸੱਚੇ ਰਿਸ਼ਤਿਆਂ ਦੀ ਸਮਝ ਅਤੇ ਆਖਰੀ ਪਰ ਸਭ ਤੋਂ ਮਹੱਤਵਪੂਰਨ ਗੌਣਾ ਹੈ ਡੂੰਘੇ ਅਤੇ ਸੱਚੇ ਰਿਸ਼ਤਿਆਂ ਦੀ ਸਮਝ ਇਹ ਸੱਚ ਆ ਕਿ ਉਹਨਾਂ ਦੇ ਦੋਸਤ ਘੱਟ ਹੁੰਦੇ ਨੇ ਪਰ ਜੇ ਉਹ ਕਿਸੇ ਨਾਲ ਜੁੜਦੇ ਨੇ ਤਾਂ ਉਹਨਾਂ ਦਾ ਰਿਸ਼ਤਾ ਬਹੁਤ ਹੀ ਸੱਚਾ ਅਤੇ ਡੂੰਘਾ ਹੁੰਦਾ ਜਿਨ੍ਹਾਂ ਨੇ ਇਕੱਲੇ ਰਹਿਣਾ ਸਿੱਖ ਲਿਆ ਉਹ ਜਾਂ ਦਿਨੇ ਕਿ ਸਤੀ ਰਿਸ਼ਤਿਆਂ ਦਾ ਕੋਈ ਮੁੱਲ ਨਹੀਂ ਉਹ ਲੋਕਾਂ ਨੂੰ ਉਹਨਾਂ ਦੇ ਅਸਲੀ ਗੁਣਾਂ ਲਈ ਚੁਣਦੇ ਨੇ ਨਾ ਕਿ ਉਹਨਾਂ ਦੇ ਸਮਾਜਿਕ ਰਤਬੇ ਲਈ ਉਹ ਭੀੜ ਦੇ ਵਿੱਚ ਨਹੀਂ ਸਗੋਂ ਕੁਆਲਿਟੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਇਸ ਲਈ ਉਹਨਾਂ ਦੇ ਰਿਸ਼ਤੇ ਘੱਟ ਟੁੱਟਦੇ ਨੇ ਅਤੇ ਉਹਨਾਂ ਦੇ ਵਿੱਚ ਭਰੋਸਾ ਜ਼ਿਆਦਾ ਹੁੰਦਾ ਹੈ ਇਹ ਗੁਣ ਦੱਸਦਾ ਹੈ ਕਿ ਇਕੱਲੇ ਲੋਕ ਸਿਰਫ ਸਫਲ ਹੀ ਨਹੀਂ ਬਲਕਿ ਭਾਵਨਾਤਮਕ ਤੌਰ ਤੇ ਵੀ ਇਮਾਨਦਾਰ ਹੁੰਦੇ ਨੇ ਸੋ ਦੋਸਤੋ ਅਸੀਂ ਦੇਖਿਆ ਕਿ ਕਿਵੇਂ ਇਕੱਲੇਪਨ ਨੂੰ ਕਮਜ਼ੋਰੀ ਸਮਝਣਾ ਇੱਕ ਬਹੁਤ ਵੱਡੀ ਭੁੱਲ ਆ ਅਸੀਂ ਇਹ ਸੱਤ ਮਹਾਨ ਗੁਣ ਦੇਖੇ ਨੇ ਬੇਮਿਸਾਲ ਆਤਮ ਨਿਰਪਰਤਾ ਅਤੀ ਡੂੰਗਾਤੇ ਆਣ ਉੱਚ ਸਵੈ ਜਾਗਰੂਕਤਾ ਰਚਨਾਤਮਕਤਾ ਦਾ ਝਰਨਾ ਸਮੇਂ ਦੀ ਸਹੀ ਕਦਰ ਮਜ਼ਬੂਤ ਨਿੱਜੀ ਸੀਮਾਵਾਂ ਅਤੇ ਡੂੰਘੇ ਰਿਸ਼ਤਿਆਂ ਦੀ ਸਮਝ ਯਾਦ ਰੱਖੋ ਇਹ ਸਾਰੇ ਗੁਣ ਤੁਹਾਨੂੰ ਅੰਦਰੋਂ ਮਜ਼ਬੂਤ ਬਣਾਉਂਦੇ ਨੇ ਬਾਹਰੀ ਹਾਲਾਤਾਂ ਤੇ ਨਿਰਭਰ ਨਹੀਂ ਕਰਦੇ ਜੇ ਤੁਸੀਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹੋ ਤਾਂ ਇਸ ਨੂੰ ਇੱਕ ਦੁੱਖ ਨਾ ਸਮਝੋ ਇਸ ਨੂੰ ਇੱਕ ਵਰਦਾਨ ਸਮਝੋ ਤੁਸੀਂ ਇਕੱਲੇ ਨਹੀਂ ਹੋ ਤੁਸੀਂ ਸਿਰਫ ਆਪਣੇ ਟੀਚਿਆਂ ਤੇ ਕੇਂਦ੍ਰਿਤ ਹੋ ਅਤੇ ਜ਼ਿੰਦਗੀ ਦੀਆਂ ਵੱਡੀਆਂ ਜੰਗਾਂ ਲਈ ਤਿਆਰੀ ਕਰ ਰਹੇ ਹੋ ਮੈਂ ਹੁਣ ਤੁਹਾਨੂੰ ਇੱਕ ਸਵਾਲ ਪੁੱਛਦਾ ਤੁਹਾਨੂੰ ਇਹਨਾਂ 7 ਗੁਣਾਂ ਦੇ ਵਿੱਚੋਂ ਕਿਹੜਾ ਗੁਣ ਆਪਣੇ ਅੰਦਰ ਸਭ ਤੋਂ ਜ਼ਿਆਦਾ ਮਹਿਸੂਸ ਹੁੰਦਾ ਕਮੈਂਟ ਕਰਕੇ ਜ਼ਰੂਰ ਦੱਸੋ ਜੇ ਵੀਡੀਓ ਤੁਹਾਡੇ ਦਿਲ ਨੂੰ ਛੂ ਗਈ ਆ ਤਾਂ ਇਸ ਨੂੰ ਉਹਨਾਂ ਲੋਕਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਤੁਸੀਂ ਸੋਚਦੇ ਹਾਂ ਕਿ ਉਹ ਇਕੱਲੇ ਨੇ ਹੋ ਸਕਦਾ ਹੈ ਕਿ ਇਹ ਵੀਡੀਓ ਉਹਨਾਂ ਦਾ ਆਤਮ ਵਿਸ਼ਵਾਸ ਵਧਾ ਦੇਵੇ ਅਜਿਹੀਆਂ ਹੋਰ ਪ੍ਰੇਰਨਾ ਦਾ ਇੱਕ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਧੰਨਵਾਦ